ਹੈਰੋਇਨ ਤੇ ਨਸ਼ੀਲੇ ਪਦਾਰਥਾਂ ਧੰਦਾ ਕਰਨ ਵਾਲਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ, ਜਦੋਂ ਮੋਗਾ ਪੁਲਿਸ ਨੇ ਭਾਰੀ ਮਾਤਰਾ 'ਚ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰਿਆ, ਜਿਸ ਸੰਬੰਧੀ ਸਾਰੀ ਜਾਣਕਾਰੀ ਡੀਐਸਪੀ ਡੀ ਲਵਦੀਪ ਸਿੰਘ ਨੇ ਦਿੱਤੀ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਲ ਮਿਲਿਆ ਜਦੋਂ ਆਪਣੇ ਮੋਗਾ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਐਂਟੀ ਨਾਰਕੋਟਿਕ ਸੈੱਲ ਮੋਗਾ ਦੀ ਟੀਮ ਨੇ ਇੱਕ ਵਿਅਕਤੀ ਨੂੰ ਸੌ ਗ੍ਰਾਮ ਹੀਰੋਇਨ ਦੇ ਨਾਲ ਫੜਿਆ। ਸਾਡੇ ਐਂਟੀ ਨਾਰਕੋਟਿਕ ਸੈੱਲ ਦੇ ਏਐਸਆਈ ਸੁਰਜੀਤ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਬਾਘਾ ਪੁਰਾਣਾ ਤੋਂ ਜੈ ਸਿੰਘ ਵਾਲਾ ਰੋਡ ਦੇ ਉੱਤੇ ਗਸ਼ਤ ਕਰ ਰਹੇ ਸੀ ਤਾਂ ਉਹਨਾਂ ਨੂੰ ਇੱਕ ਸ਼ੱਕੀ ਵਿਅਕਤੀ ਦਿਸਿਆ, ਜਿਹੜਾ ਪੁਲਿਸ ਨੂੰ ਦੇਖ ਕੇ ਉੱਥੋਂ ਖਿਸਕਣ ਲੱਗਾ, ਤਾਂ ਇਹਨਾਂ ਨੇ ਆਪਣੀ ਪੁਲਿਸ ਪਾਰਟੀ ਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ। ਉਹਨੂੰ ਕਾਬੂ ਕਰਕੇ ਉਹਦਾ ਨਾਂ ਪਤਾ ਪੁੱਛਿਆ ਤਾਂ ਜਿਸ ਨੇ ਦੱਸਿਆ ਉਹਦਾ ਨਾਂ ਗੁਰਸੇਵਕ ਸਿੰਘ ਏਲੀਅਸ ਆਕਾਸ਼, ਪੁੱਤਰ ਕਾਲਾ ਸਿੰਘ, ਵਾਸੀ ਪਿੰਡ ਬੁੱਧ ਸਿੰਘ ਵਾਲਾ, ਥਾਣਾ ਬਾਘਾ ਪੁਰਾਣਾ ਹੈ। ਜਿਸ ਦੀ ਤਲਾਸ਼ੀ ਲੈਣ ਤੇ ਉਹਦੇ ਕੋਲੋਂ ਸੌ ਗ੍ਰਾਮ ਇੱਕ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹਦੇ ਆਧਾਰ ਤੇ ਉਹਦੇ ਖਿਲਾਫ ਮੁਕੱਦਮਾ ਨੰਬਰ ਤੇਈ ਅਧੀਨ ਧਾਰਾ ਇੱਕੀ ਐਨਡੀਪੀਐਸ ਐਕਟ ਥਾਣਾ ਬਾਘਾ ਪੁਰਾਣਾ ਵਿਖੇ ਦਰਜ ਕੀਤਾ ਗਿਆ। ਤੇ ਉਸ ਤੋਂ ਹੋਰ ਪੁੱਛਗਿੱਛ ਕਰਨ ਤੇ ਸਾਨੂੰ ਪਤਾ ਲੱਗਾ ਉਹਦੇ ਖਿਲਾਫ ਬਾਘਾ ਪੁਰਾਣਾ ਵਿਖੇ ਹੀ ਤਿੰਨ ਮੁਕੱਦਮੇ ਹੋਰ ਦਰਜ ਹੈ, ਜਿਹੜਾ ਇੱਕ ਚਾਰ ਸੌ ਬਵੰਜਾ ਆਈਪੀਸੀ ਦਾ, ਇੱਕ ਐਂਟੀ ਨਾਰਕੋਟਿਕ ਸੈੱਲ ਦਾ, ਸੌਰੀ ਇੱਕ ਐਨਡੀਪੀਐਸ ਐਕਟ ਦਾ ਤੇ ਇੱਕ ਉਹਦੇ ਖਿਲਾਫ ਹੈਗਾ ਆਰਮਸ ਐਕਟ ਦਾ। ਤੇ ਇੱਕੀ ਸਾਲ ਦੀ ਉਮਰ ਹੈ, ਜਿਹੜਾ ਪਹਿਲਾਂ ਕਹਿੰਦਾ ਮੈਂ ਪੀਣ ਦਾ ਆਦੀ ਸੀ ਤੇ ਫਿਰ ਉਹ ਨਸ਼ੇ ਜਿਹੜੇ ਹੈਗੇ ਆ ਬਹੁਤ ਮਹਿੰਗੇ ਨੇ ਇਹ, ਫਿਰ ਉਹ ਹੌਲੀ ਹੌਲੀ ਜਿਹੜਾ ਵੇਚਣ ਵੀ ਲੱਗ ਗਿਆ। ਤੇ ਉਹ ਪਿੱਛੇ ਵੀਹ ਗਿਆਰਾਂ ਚੌਵੀ ਨੂੰ ਉਹ ਜੇਲ੍ਹ ਚੋਂ ਆਇਆ ਤੇ ਉੱਥੋਂ ਹੀ ਕਿਸੇ ਵਿਅਕਤੀ ਨੇ ਇਹਨੂੰ ਦੱਸਿਆ ਸੀ ਵੀ ਫਲਾਨੇ ਥਾਂ ਫਾਜ਼ਿਲਕਾ ਦੇ ਨੇੜੇ ਕੋਈ ਬੰਦਾ ਹੈ ਜਿੱਥੋਂ ਹੀਰੋਇਨ ਮਿਲ ਜਾਂਦੀ ਹੈ, ਜਿਹਦੀ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅਸੀਂ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਇਸ ਰਿਮਾਂਡ ਦੌਰਾਨ ਡਿਟੇਲ 'ਚ ਪੁੱਛਾਂਗੇ ਵੀ ਉਹ ਵਿਅਕਤੀ ਕਿੱਥੋਂ ਦਾ, ਕੌਣ, ਤੇ ਉਹਦੇ ਤੇ ਵੀ ਬਕਾਇਦਾ ਉਨੱਤੀ ਐਨਡੀਪੀਐਸ ਐਕਟ ਤਹਿਤ ਕਾਰਵਾਈ ਕਰਕੇ ਉਹਦੀ ਅਰੈਸਟ ਕੀਤਾ ਜਾਊ। ਤੇ ਇੱਕ ਇਹ ਪੀਣ ਵਾਸਤੇ ਲਿਆ ਜਾਂ ਵੇਚਣ ਵਾਸਤੇ ਲਿਆ, ਉਹਦੀ ਡਿਟੇਲ ਅਸੀਂ ਰਿਮਾਂਡ ਦੇ ਵਿੱਚ ਦੋ ਦਿਨਾਂ ਦੇ ਵਿੱਚ ਅਗਲੇ ਪੂਰੀ ਕਰਕੇ ਪੁੱਛਗਿੱਛ ਤੇ ਤੁਹਾਨੂੰ ਉਹਦੇ ਬਾਰੇ ਦੱਸ ਦਿਆਂਗੇ।
ਤੇ ਫਰਦਰ ਕਾਰਵਾਈ ਕੀ ਕੀਤੀ ਹੈ ਜੀ?
ਫਰਦਰ ਤਾਂ ਹੁਣ ਇਹਦੀ ਪੁੱਛਗਿੱਛ ਤੋਂ ਬਾਅਦ ਜੋ ਜੋ ਸਾਹਮਣੇ ਆਊਗਾ ਉਹਦੇ ਆਧਾਰ ਤੇ, ਜਿਵੇਂ ਇਹਦੇ ਬੈਕਵਰਡ ਲਿੰਕ ਦਾ ਪਤਾ ਲੱਗ ਗਿਆ, ਫਾਰਵਰਡ ਲਿੰਕ ਦਾ ਵੀ ਪਤਾ ਲੱਗ ਜੂ। ਜਿਵੇਂ ਅਸੀਂ ਪਹਿਲਾਂ ਵੀ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕਸ ਹੈ ਉਹਨਾਂ ਤੇ ਬਕਾਇਦਾ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਦੇ।
ਜਿਸ ਤਰ੍ਹਾਂ ਉਮਰ ਇਹਦੀ ਇੱਕੀ ਸਾਲ ਦੱਸੀ ਜਾ ਰਹੀ ਹੈ, ਕੁਝ ਪੜ੍ਹਿਆ ਪੁੜਿਆ ਵੀ ਹੈ ਕਿ ਬਸ ਇਸੇ ਕੰਮ 'ਚ ਹੀ ਲੱਗ ਗਈ?
ਅੱਜ ਕੱਲ੍ਹ ਬੱਚੇ ਅ, ਗਲਤ ਸੰਗਤ ਦੇ ਕਾਰਨ ਛੋਟੀ ਉਮਰ 'ਚ ਹੀ ਅ, ਨਸ਼ਿਆਂ 'ਚ ਲੱਗ ਜਾਂਦੇ ਆ ਤੇ ਜਾਂ ਮਾੜੀ ਸੰਗਤ ਨਾਲ ਲੜਾਈ ਝਗੜਿਆਂ 'ਚ ਪੈ ਜਾਂਦੇ ਆ। ਇਹ ਵੀ ਛੋਟੀ ਉਮਰ 'ਚ ਹੀ ਇਸ ਝਗੜੇ ਅ, ਮਾੜੀ ਸੰਗਤ ਦੇ ਕਰਕੇ ਚਿੱਟਾ ਪੀਣ ਲੱਗ ਗਿਆ। ਇਹ ਤੇਈ 'ਚ ਇਹਦਾ ਪਹਿਲਾ ਪਰਚਾ ਦਰਜ ਆ, ਦੋ ਤੇਈ ਦੇ ਆ ਤੇ ਬਾਕੀ ਚੌਵੀ ਦੇ ਆ। ਆ ਹੁਣ ਸਾਡੇ ਵਾਲਾ ਚੌਥਾ ਪੱਚੀ ਦਾ ਹੈ।
ਸਰ, ਤੁਹਾਡਾ ਕਹਿਣਾ ਵੀ ਜੇਲ੍ਹ ਦੇ ਵਿੱਚੋਂ ਇਹ ਤਾਲਮੇਲ ਹੋਇਆ ਹੈ ਤੇ ਉਹ ਜਿਹੜਾ ਬੰਦਾ ਤਾਲਮੇਲ ਹੈ ਤੁਹਾਡੇ ਨੂੰ, ਉਸ ਬੰਦੇ ਤੇ ਵੀ ਐਕਸ਼ਨ ਲਿੱਤਾ ਜਾਏਗਾ?
ਉਹ ਤਾਂ ਸਾਰੀ ਮਜ਼ੀਦ ਪੁੱਛਗਿੱਛ ਚ ਆਊਗਾ ਨਾ ਕੀ ਹੈ, ਜਿਹੜਾ ਜਿਹੜਾ ਵੀ ਇਹ 'ਚ ਦੋਸ਼ੀ ਪਾਇਆ ਗਿਆ, ਜਿਹਦੇ ਵੱਲੋਂ ਵੀ ਕੋਈ ਨਜਾਇਜ਼ ਕਾਰਵਾਈ ਕੀਤੀ ਗਈ ਹੈ, ਸਾਹਮਣੇ ਆਊ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।